ਦੇਖੋ ਦੇਖੋ ਕਿੱਦਾਂ ਸੜਕ ਖਰਾਬ ਕਰਕੇ ਗੱਡੀ ਜੋ ਹੈ ਲੇਡੀਜ਼ ਚਲਾ ਰਹੀ ਸੀਗੀ ਤੇ ਕਿੱਦਾਂ ਗੱਡੀ ਹਿੱਲੀ ਹੈਗੀ ਹੈ, ਤੁਸੀਂ ਦੇਖ ਸਕਦੇ ਹੋ। ਇਹ ਖੱਡਾ ਹੈਗਾ ਜਿੱਥੇ ਲੇਡੀਜ਼ ਨਿਕਲੀ ਹੈ। ਗੱਡੀ ਵੀ ਧਿਆਨ ਨਾਲ ਚਲਾਉਣੀ ਚਾਹੀਦੀ ਹੈ, ਬਹੁਤ ਜ਼ਿਆਦਾ ਮਾੜਾ ਹਾਲ ਹੈਗਾ।
ਸਾਰੇ ਹਾਲ ਆ ਜੀ ਇੱਧਰ।
ਅੱਛਾ।
ਆ ਇੱਧਰੋਂ ਰੋਡ ਤੁਰੇ ਜਾਓ, ਇੱਧਰ ਵੀ ਇਦਾਂ ਹੀ ਆ ਜੀ।
ਹਾਂਜੀ।
ਤੇ ਆਹ ਪਾਸੇ ਇੱਧਰ ਨੂੰ ਠੀਕ ਆ, ਆਹ ਪਾਸਾ ਹੈਗਾ ਹਜੇ।
ਬਿਲਕੁਲ ਬਿਲਕੁਲ ਬਿਲਕੁਲ। ਤੁਸੀਂ ਕੀ ਕਹੋਗੇ ਹੁਣ? ਤੁਸੀਂ ਬਾਈਕ ਚਲਾਉਂਦੇ ਹੋ, ਡਰ ਤਾਂ ਲੱਗਦਾ ਹੀ ਹੋਣਾ ਸਲਿੱਪ ਸਲੁੱਪ ਦਾ, ਐਕਸੀਡੈਂਟ ਵੀ ਹੁੰਦੇ ਹੋਣੇ ਆ।
ਹਾਂਜੀ। ਹਾਂਜੀ ਹਾਂਜੀ ਗੁਰੂ, ਬ- ਇੱਧਰ ਸਕੂਲ ਆ ਇੱਧਰ, ਉੱਧਰ ਹੀ ਬਹੁਤ ਆ ਜੀ।
ਬਿਲਕੁਲ। ਭਾਜੀ ਨਿਕਲਣਗੇ, ਕਿੰਨਾ ਔਖਾ ਹੈਗਾ, ਬੱਚੇ ਨਾਲ ਹੈ, ਬਜ਼ੁਰਗ ਨਾਲ ਹੈ। ਦੇਖੋ ਕਿੰਨਾ ਧਿਆਨ ਨਾਲ ਕੱਢਣਾ ਪੈ ਰਿਹਾ ਇਹਨਾਂ ਨੂੰ। ਸਰਕਾਰ ਨੂੰ ਚਾਹੀਦਾ ਕਿ ਸੜਕਾਂ ਜ਼ਰੂਰ ਬਣਾਉਣੀ ਚਾਹੀਦੀਆਂ, ਲੋਕਾਂ ਨੂੰ ਪਰੇਸ਼ਾਨੀ ਨਹੀਂ ਆਣੀ ਚਾਹੀਦੀ, ਪਰ ਫੁੱਲਾਂਵਾਲ ਦੀ ਸੜਕਾਂ ਦਾ ਇਹੀ ਹਾਲ ਹੈ ਜੀ, ਤੁਸੀਂ ਦੇਖ ਸਕਦੇ ਹੋ। ਅਸੀਂ ਆਏ ਹੋਏ ਸੀਗੇ ਜੀ ਫੁੱਲਾਂਵਾਲ ਪਿੰਡ ਦੇ ਅੰਦਰ, ਸਾਹਮਣੇ ਡੀਏਵੀ ਸਕੂਲ ਪੈਂਦਾ ਹੈਗਾ। ਆਹ ਤੁਸੀਂ ਦੇਖ ਸਕਦੇ ਹੋ ਸੜਕ ਦਾ ਕਿੰਨਾ ਜ਼ਿਆਦਾ ਬੁਰਾ ਹਾਲ ਹੈ। ਖੱਡੇ ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਡੂੰਘੇ ਖੱਡੇ ਹੈਗੇ ਆ। ਬਾਰਿਸ਼ਾਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਭਰ ਜਾਂਦਾ ਹੈ, ਐਕਸੀਡੈਂਟ ਹੋਣ ਦਾ ਬੜਾ ਖਤਰਾ ਰਹਿੰਦਾ ਹੈ, ਤੁਸੀਂ ਦੇਖ ਸਕਦੇ ਹੋ। ਪੂਰੇ ਫੁੱਲਾਂਵਾਲ ਦੇ ਵਿੱਚ ਇਹੀ ਹਾਲ ਹੈਗਾ ਜੀ ਸੜਕਾਂ ਦਾ। ਤੁਹਾਨੂੰ ਸੜਕਾਂ ਦੀ ਦਿਖਾਉਂਦੇ ਆ ਵੀਡੀਓ ਕਿੱਦਾਂ ਤੁਸੀਂ ਦੇਖ ਸਕਦੇ ਹੋ ਇਸ ਏਰੀਏ 'ਚ ਕਰਪਸ਼ਨ ਦਾ ਕੀ ਹਾਲ ਹੈ। ਸੜਕ ਇਹ ਟੋਟਾ ਜਿਹੜਾ ਅੱਗੇ ਵੀ ਤੁਸੀਂ ਦੇਖ ਸਕਦੇ ਹੋ ਟੋਟਾ ਹੈਗਾ ਟੁੱਟਿਆ ਹੋਇਆ, ਤੇ ਘਰ ਵੀ ਹੈਗੇ ਆ ਸਾਰੇ ਲੋਕਾਂ ਦੇ। ਤੇ ਸੜਕ ਤੁਸੀਂ ਦੇਖ ਸਕਦੇ ਹੋ ਕਿੱਦਾਂ ਟੁੱਟਿਆ ਹੋਇਆ। ਆ ਖੱਡੇ ਦੇਖੋ ਕਿੱਦਾਂ ਹੈਗੇ ਆ। ਉਹ ਦੇਖੋ ਬੰਦਾ ਸੜਕ ਦੇਖ ਕੇ ਪਿੱਛੇ ਮੁੜ ਗਿਆ ਕਿ ਸੜਕ ਦਾ ਮਾੜਾ ਹਾਲ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ, ਆ ਦੇਖੋ ਭਾਜੀ ਨਿਕਲਣਗੇ, ਕਿੰਨਾ ਔਖਾ ਹੈਗਾ, ਬੱਚੇ ਨਾਲ ਹੈ, ਬਜ਼ੁਰਗ ਨਾਲ ਹੈ। ਦੇਖੋ ਕਿੰਨਾ ਧਿਆਨ ਨਾਲ ਕੱਢਣਾ ਪੈ ਰਿਹਾ ਇਹਨਾਂ ਨੂੰ। ਸਰਕਾਰ ਨੂੰ ਚਾਹੀਦਾ ਕਿ ਸੜਕਾਂ ਜ਼ਰੂਰ ਬਣਾਉਣੀ ਚਾਹੀਦੀਆਂ, ਲੋਕਾਂ ਨੂੰ ਪਰੇਸ਼ਾਨੀ ਨਹੀਂ ਆਣੀ ਚਾਹੀਦੀ, ਪਰ ਫੁੱਲਾਂਵਾਲ ਦੀ ਸੜਕਾਂ ਦਾ ਇਹੀ ਹਾਲ ਹੈ ਜੀ, ਤੁਸੀਂ ਦੇਖ ਸਕਦੇ ਹੋ। ਵੱਧ ਤੋਂ ਵੱਧ ਵੀਡੀਓ ਦੋਸਤਾਂ ਤੱਕ ਪਹੁੰਚਾਓ, ਲੋਕਾਂ ਤੱਕ ਪਹੁੰਚਾਓ, ਉਹਨਾਂ ਨੂੰ ਪਤਾ ਲੱਗੇ ਕਿ ਸੜਕਾਂ ਦਾ ਬਹੁਤ ਜ਼ਿਆਦਾ ਮਾੜਾ ਹਾਲ ਹੈ। ਆ ਤੁਸੀਂ ਦੇਖ ਸਕਦੇ ਹੋ ਕਿੱਦਾਂ ਸੜਕਾਂ ਖਰਾਬ ਹੈਗੀਆਂ, ਟੁੱਟੀ ਫੁੱਟੀਆਂ। ਲੋਕੀ ਆ ਦੇਖੋ ਹੁਣ ਇਹ ਕਾਰ ਆਏਗੀ, ਇੱਥੇ ਆ ਕੇ ਕਾਰ ਬਿਲਕੁਲ ਸਲੋ ਹੋ ਜਾਏਗੀ ਕਿਉਂਕਿ ਸੜਕ ਦਾ ਬਹੁਤ ਜ਼ਿਆਦਾ ਮਾੜਾ ਹਾਲ ਆ। ਦੇਖੋ ਕਿੱਦਾਂ, ਦੇਖੋ ਦੇਖੋ ਕਿੱਦਾਂ ਸੜਕ ਖਰਾਬ ਕਰਕੇ ਗੱਡੀ ਜੋ ਹੈ ਲੇਡੀਜ਼ ਚਲਾ ਰਹੀ ਸੀਗੀ ਤੇ ਕਿੱਦਾਂ ਗੱਡੀ ਹਿੱਲੀ ਹੈਗੀ ਹੈ, ਤੁਸੀਂ ਦੇਖ ਸਕਦੇ ਹੋ। ਇਹ ਖੱਡਾ ਹੈਗਾ ਜਿੱਥੇ ਲੇਡੀਜ਼ ਨਿਕਲੀ ਹੈ। ਗੱਡੀ ਵੀ ਧਿਆਨ ਨਾਲ ਚਲਾਉਣੀ ਚਾਹੀਦੀ ਹੈ, ਬਹੁਤ ਜ਼ਿਆਦਾ ਮਾੜਾ ਹਾਲ ਹੈਗਾ ਫੁੱਲਾਂਵਾਲ ਦੀ ਸੜਕਾਂ ਦਾ। ਇਹ ਤੁਹਾਨੂੰ ਦੱਸ ਦਈਏ, ਡੀਏਵੀ ਸਕੂਲ ਦੀ ਰੋਡ ਹੈਗੀ ਹੈ ਜੀ। ਜੇ ਤੁਸੀਂ ਪੱਖੋਵਾਲ ਰੋਡ ਤੋਂ ਲੈਫਟ ਲੈ ਕੇ ਆਓਗੇ, ਪਿੱਛੋਂ ਪਿੱਛੋਂ ਆ ਡੀਏਵੀ ਦੀ ਸੜਕ, ਇੱਥੋਂ ਵੀ ਲੋਕੀ ਆਉਂਦੇ ਹੈਗੇ ਆ, ਬੱਚੇ ਆਉਂਦੇ ਆ। ਇਹ ਸੜਕ ਤੁਸੀਂ ਦੇਖ ਸਕਦੇ ਹੋ, ਸਾਹਮਣੇ ਜਿਹੜਾ ਡੀਏਵੀ ਸਕੂਲ ਹੈ ਤੇ ਸੜਕਾਂ ਦਾ ਹਾਲ ਤੁਸੀਂ ਦੇਖੋ, ਬਹੁਤ ਜ਼ਿਆਦਾ ਮਾੜਾ ਹੈ। ਪ੍ਰਸ਼ਾਸਨ ਤੋਂ ਅਪੀਲ ਹੈ, ਆ ਦੇਖੋ ਲੋਕੀ ਆਣਗੇ, ਸੜਕ ਦਾ ਬਹੁਤ ਜ਼ਿਆਦਾ ਮਾੜਾ ਹਾਲ ਹੈ। ਸਰਕਾਰ ਨੂੰ ਚਾਹੀਦਾ ਕਿ ਸੜਕਾਂ ਬਣਨੀ ਚਾਹੀਦੀਆਂ, ਕਿਉਂਕਿ ਲੋਕੀ ਜੋ ਹੈ ਬੜੇ ਸਫ਼ਰ ਕਰਦੇ ਨੇ। ਤੁਹਾਡੇ ਸਾਹਮਣੇ ਹੀ ਕਾਰ ਜਿਹੜੀ ਨਿਕਲੀ ਹੈ, ਕਿੱਦਾਂ ਡਿਸਬੈਲੈਂਸ ਹੋਇਆ ਹੈ, ਲੇਡੀਜ਼ ਨੇ ਰਫ ਡਰਾਈਵਿੰਗ ਕੀਤੀ ਹੈ। ਆ ਤੁਸੀਂ ਦੇਖ ਸਕਦੇ ਹੋ। ਆ ਭਾਜੀ, ਇਹ ਤੁਸੀਂ ਦੇਖ ਰਹੇ ਹੋ ਸੜਕ ਬੜੀ ਖਰਾਬ ਹੈਗੀ, ਤੁਸੀਂ ਇਹਦੇ ਬਾਰੇ ਕੀ ਕਹੋਗੇ?
ਭਾਜੀ ਦੇਖਦੇ ਬਹੁਤ ਟਾਈਮ ਹੋ ਗਿਆ ਨਾ ਇਹ ਤੁਹਾਨੂੰ ਦੇਖਦੇ ਨੇ, ਇੱਕ ਸਾਲ ਤੋਂ ਉੱਪਰ ਹੋ ਗਿਆ, ਇਦਾਂ ਹੀ ਆ।
ਅੱਛਾ, ਤੇ ਭਾਈ ਇੱਥੇ ਤਾਂ ਸਕੂਲ ਵੀ ਪੈਂਦਾ ਹੈਗਾ, ਪ੍ਰਸ਼ਾਸਨ ਨੇ ਕੋਈ ਬਾਤ ਨਹੀਂ ਸੁਣੀ।
ਹਾਂਜੀ,
ਫੁੱਲਾਂ ਵਾਲੀ ਸੜਕਾਂ ਦਾ ਬੜਾ ਹੀ ਮਾੜਾ ਹਾਲ ਹੈ, ਕੀ ਕਹੋਗੇ ਇਹਦੇ ਬਾਰੇ?
ਇੱਧਰ ਨੂੰ ਸਾਰੇ ਹਾਲ ਆ ਜੀ ਇੱਧਰ ਤਾਂ।
ਅੱਛਾ,
ਆ ਇੱਧਰੋਂ ਰੋਡ ਤੁਰੇ ਜਾਓ, ਇੱਧਰ ਵੀ ਇਦਾਂ ਹੀ ਆ ਜੀ।
ਹਾਂਜੀ,
ਤੇ ਆਹ ਪਾਸੇ ਇੱਧਰ ਨੂੰ ਠੀਕ ਆ, ਆਹ ਪਾਸਾ ਹੈਗਾ ਹਜੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਤੁਸੀਂ ਕੀ ਕਹੋਗੇ? ਹੁਣ ਤੁਸੀਂ ਬਾਈਕ ਚਲਾਉਂਦੇ ਹੋ, ਡਰ ਤਾਂ ਲੱਗਦਾ ਹੀ ਹੋਣਾ ਸਲਿੱਪ ਸਲੁੱਪ ਦਾ, ਐਕਸੀਡੈਂਟ ਵੀ ਹੁੰਦੇ ਹੋਣੇ ਆ।
ਹਾਂ ਹਾਂਜੀ ਜ਼ਰੂਰ, ਹਾਂਜੀ ਹਾਂਜੀ ਜ਼ਰੂਰ। ਬ- ਇੱਧਰ ਸਕੂਲ ਆ, ਇੱਧਰ ਉੱਧਰ ਹੀ ਬਹੁਤ ਆ ਜੀ।
ਬਿਲਕੁਲ।
ਇੱਕ ਤੇ ਟ੍ਰੈਫਿਕ ਬਹੁਤ ਹੁੰਦਾ ਜੀ।
ਤੁਸੀਂ ਕੀ ਸਰਕਾਰ ਨੂੰ ਅਪੀਲ ਕਰੋਗੇ ਹੁਣ ਤਾਂ ਜਿਵੇਂ ਤੁਹਾਨੂੰ ਪਤਾ ਹੈਗਾ?
ਸਰਕਾਰ ਤੋਂ ਅਸੀਂ ਕੁਛ ਨਹੀਂ ਕਰ ਸਕਦੇ।
ਅੱਛਾ, ਆ ਤੁਸੀਂ ਦੇਖ ਸਕਦੇ ਹੋ ਭਾਈ ਨੇ ਸਵਾਲ ਦਿੱਤਾ, ਸਰਕਾਰਾਂ ਤੋਂ ਕੋਈ ਉਮੀਦ ਨਹੀਂ ਹੈਗੀ ਇਹਨਾਂ ਨੂੰ। ਇਹ ਆਏ ਸੀਗੇ ਬਾਈਕ ਤੇ, ਤੇ ਇਹਨਾਂ ਨੇ ਕਿਹਾ ਪਿੱਛੇ ਸੜਕ ਦਾ ਹਾਲ ਠੀਕ ਹੈ, ਪਰ ਇੱਥੇ ਸੜਕ ਬਹੁਤ ਜ਼ਿਆਦਾ ਜਿਹੜੀ ਖਰਾਬ ਹੈਗੀ ਹੈ। ਸਰਕਾਰ ਤੋਂ ਅਪੀਲ ਹੈਗੀ ਹੈ, ਕਾਰਪੋਰੇਸ਼ਨ ਤੋਂ ਅਪੀਲ ਹੈ ਕਿ ਸੜਕ ਜ਼ਰੂਰ ਬਣਾਉਣੀ ਚਾਹੀਦੀ ਹੈ, ਕਿਉਂਕਿ ਜਿਹੜੇ ਖੱਡੇ ਹੈਗੇ ਆ ਬਹੁਤ। ਆਹ ਦੇਖੋ ਹੁਣ ਭਾਜੀ ਨਿਕਲਣਗੇ, ਇੱਥੇ ਡਰ ਲੱਗਿਆ ਰਹਿੰਦਾ ਕਿ ਆਹ ਦੇਖੋ ਕਿੱਦਾਂ ਬੰਦੇ ਨਿਕਲਦੇ ਨੇ, ਰਿਸਕ ਰਹਿੰਦਾ, ਪੱਥਰ ਸਾਡੇ ਵੀ ਵੱਜ ਸਕਦਾ ਸੀਗਾ। ਸਰਕਾਰ ਨੂੰ ਸੜਕ ਬਣਾਉਣੀ ਚਾਹੀਦੀ ਹੈਗੀ ਹੈ ਜੀ।